ਆਪਣੇ ਤੁਹਾਡੇ ਨਾਲ ਸਾਂਝਾ ਕਰਦਾ। ਸਮੇਂ ਨਾਲ ਹਰ ਚੀਜ਼ ਬਦਲਦੀ, ਸਮੇਂ ਨਾਲ ਬਦਲਦੀਆਂ ਸਰਕਾਰਾਂ ਨੇ। ਓ ਮਾੜੇ ਬੰਦੇ ਨੂੰ ਮਾਰਦੀ ਗਰੀਬੀ, ਤੇ ਮਾੜੇ ਬੰਦੇ ਨੂੰ ਮਾਰਿਆ ਸ਼ਾਹੂਕਾਰਾਂ ਨੇ। ਹੁਸਨਾਂ ਵਾਲੇ ਰੰਗ ਵਟਾਉਂਦੇ, ਤੇ ਰੰਗ ਵਟਾਉਂਦੀਆਂ ਨਿੱਤ ਅਖਬਾਰਾਂ ਨੇ। ਓ ਦੇਖੀਂ ਪਰਮ ਕਿਤੇ ਧੋਖਾ ਨਾ ਖਾਵੀਂ, ਓ ਦੇਖੀਂ ਪਰਮ ਕਿਤੇ ਧੋਖਾ ਨਾ ਖਾਵੀਂ, ਤੇ ਧੋਖਾ ਦਿੰਦੀਆਂ ਤਿੱਖੀਆਂ ਤਲਵਾਰਾਂ ਨੇ, ਧੋਖਾ ਦਿੰਦੀਆਂ ਤਿੱਖੀਆਂ ਤਲਵਾਰਾਂ ਨੇ। ਤੇਰੇ ਮੇਲ ਹੋਏ ਉੱਚਿਆਂ ਨਾਲ ਕੁੜੇ, ਭੁੱਲੀ ਸਾਡਾ ਤੂੰ ਖਿਆਲ ਕੁੜੇ। ਦੱਸ ਤੇਰੇ ਉੱਤੇ ਕੀ ਰੋਸ ਕਰਾਂ, ਤੇਰੇ ਉੱਤੇ ਕੀ ਰੋਸ ਕਰਾਂ, ਤੂੰ ਖੇਲ ਨੀ ਸਾਡੇ ਨਸੀਬਾਂ ਦੀ। ਉੱਚਿਆਂ ਨੂੰ ਉੱਚੇ ਹੱਸ ਮਿਲਦੇ, ਕੌਣ ਪਾਉਂਦਾ ਕਦਰ ਗਰੀਬਾਂ ਦੀ। ਉੱਚਿਆਂ ਨੂੰ ਉੱਚੇ ਹੱਸ ਮਿਲਦੇ, ਪਾਉਂਦਾ ਕਦਰ ਗਰੀਬਾਂ ਦੀ। ਘਰ ਮਿਲਣ ਤੇਰੇ ਆਉਂਦਾ ਸੀ, ਜਿੰਦ ਤਲੀ ਉੱਤੇ ਧਰ ਕੇ ਨੀ। ਤੂੰ ਹੱਥੀਂ ਛਾਵਾਂ ਕਰਦੀ ਸੀ, ਨਾ ਰਹਿੰਦੀ ਕਿਸੇ ਤੋਂ ਡਰ ਕੇ ਸੀ। ਕਿਸੇ ਚੁਗਲਖੋਰ ਨੇ ਵੰਡੀਆਂ ਪਾ ਦਿੱਤੀਆਂ, ਕਿਸੇ ਚੁਗਲਖੋਰ ਨੇ ਵੰਡੀਆਂ ਪਾ ਦਿੱਤੀਆਂ, ਨਾ ਵਾ ਗਈ ਕੋਈ ਵਾਹ ਮੁਰੀਦਾਂ ਦੀ। ਉੱਚਿਆਂ ਨੂੰ ਉੱਚੇ ਹੱਸ ਮਿਲਦੇ, ਕੌਣ ਪਾਉਂਦਾ ਕਦਰ ਗਰੀਬਾਂ ਦੀ, ਕੌਣ ਪਾਉਂਦਾ ਕਦਰ ਗਰੀਬਾਂ ਦੀ। ਉਹ ਦਿਨ ਨੇ ਸੱਜਣਾ ਯਾਦ ਆਉਂਦੇ, ਜਦ ਇਕੱਠੇ ਆਪਾਂ ਮਿਲਦੇ ਸੀ। ਦੁੱਖ ਸੁੱਖ ਸੀ ਆਪਣਾ ਸਾਂਝਾ ਕਰਦੇ, ਨਾਲ ਹਾਲ ਸੁਣਾਉਂਦੇ ਦਿਲ ਦੇ ਸੀ। ਇੱਕ ਪਲ ਨੀ ਇਕੱਠਿਆਂ ਸੀ ਕੁਝ ਵਾਅਦੇ ਕੀਤੇ, ਇਕੱਠਿਆਂ ਸੀ ਕੁਝ ਵਾਅਦੇ ਕੀਤੇ, ਝੱਲਾਂਗੇ ਹਰ ਤਾਬ ਨਸੀਬਾਂ ਦੀ। ਉੱਚਿਆਂ ਨੂੰ ਉੱਚੇ ਹੱਸ ਮਿਲਦੇ, ਕੌਣ ਪਾਉਂਦਾ ਕਦਰ ਗਰੀਬਾਂ ਦੀ, ਕੌਣ ਪਾਉਂਦਾ ਕਦਰ ਗਰੀਬਾਂ ਦੀ। ਤੂੰ ਉਜਾੜ ਕੇ ਦੁਨੀਆ ਮੇਰੀ ਨੀ, ਕੀਤਾ ਗੈਰਾਂ ਨੂੰ ਉਜਾਲਾ ਨੀ। ਸੁੱਖ ਤੇਰੀ ਸਦਾ ਮੰਗਦਾ ਏ, ਤੇਰਾ ਪਰਮ ਕਮਾਲਪੁਰ ਵਾਲਾ ਨੀ। ਤੂੰ ਰੌਣਕ ਬਣ ਗਈ ਮਹਿਲਾਂ ਦੀ, ਤੂੰ ਰੌਣਕ ਬਣ ਗਈ ਮਹਿਲਾਂ ਦੀ, ਸਾਡੀ ਢਾਹ ਕੇ ਕੁੱਲੀ ਗਰੀਬਾਂ ਦੀ। ਉੱਚਿਆਂ ਨੂੰ ਉੱਚੇ ਹੱਸ ਮਿਲਦੇ, ਕੌਣ ਪਾਉਂਦਾ ਕਦਰ ਗਰੀਬਾਂ ਦੀ, ਕੌਣ ਪਾਉਂਦਾ ਕਦਰ ਗਰੀਬਾਂ ਦੀ, ਕੌਣ ਪਾਉਂਦਾ ਕਦਰ ਗਰੀਬਾਂ ਦੀ।
ਵਾਹ ਜੀ।